ਸੂਬੇ ਦਾ ਮੁੱਖ ਮੰਤਰੀ ਕਿਸ ਤਰ੍ਹਾਂ ਜੋ ਕੱਲ ਦਿੱਜੀ ਦਿੱਲੀ ਦੇ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਤੋਂ ਤਾਜ਼ਾ-ਤਾਜ਼ਾ ਦੋਸ਼ ਲੈ ਕੇ ਆਇਆ ਜਿਹਦਾ ਨਸ਼ਾ ਅੱਜ ਉਹਨਾਂ ਦੀਆਂ ਗੱਲਾਂ 'ਚੋਂ ਵੀ ਝਲਕ ਰਿਹਾ ਸੀ ਕਿ ਕਿਸ ਤਰ੍ਹਾਂ ਸਾਡੀ ਕੌਮ ਦੇ ਮੁੱਖ ਸੇਵਾਦਾਰ ਨਮਾਇੰਦਾਂ ਜੋ ਮੈਂ ਸਮਝਦਾ ਸਾਰੀ ਜ਼ਿੰਦਗੀ ਜਿਨ੍ਹਾਂ ਨੇ ਪੰਥ ਵਾਸਤੇ ਕੌਮ ਵਾਸਤੇ ਨਿਸ਼ਕਾਮ ਸੇਵਾ ਕੀਤੀ ਜਿਹ ਪ੍ਰਾਪਤਨ ਸਮੇਂ ਦੇ ਵਿੱਚ ਸਾਡੇ ਸਿੱਖ ਨੌਜਵਾਨਾਂ ਨੂੰ ਜਦੋਂ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਮਾਰਿਆ ਜਾ ਰਿਆ ਸੀ ਤਾਂ ਉਹਨਾਂ ਦੇ ਨਿਸਕਾਮ ਕੇਸ ਲੜੇ ਕੋਈ ਵਕੀਲ ਜਾਣ ਨੂੰ ਤਿਆਰ ਨਹੀਂ ਸੀ ਕਿਉਂ ਕਿ ਦੇਸ਼ ਦੀਆਂ ਹਕੂਮਤਾਂ ਦੇਸ਼ ਦੀਆਂ ਫੋਰਸਾਂ ਸੂਬੇ ਦੀਆਂ ਫੋਰਸਾਂ ਉਸ ਵਕੀਲ ਦਾ ਝੂਠਾ ਕਾਊਂਟਰ ਕਰ ਦਿੰਦੀਆਂ ਸੀ ਮੁਕਾਬਲਾ ਬਣਾ ਕੇ ਮਾਰ ਦਿੰਦੀਆਂ ਸੀ ਪਰ ਸਰਦਾਰ ਹਰਜਿੰਦਰ ਸਿੰਘ ਧਰਮੀ ਜੀਆ ਨੇ ਆਪਣੀ ਜਾਨ ਤਲੀ ਤੇ ਧਰ ਕੇ ਪਰਤ ਵਾਸਤੇ ਕੌਮ ਵਾਸਤੇ ਚਾਹੇ ਦੇਸ਼ੂਬਾ ਹੋਵੇ ਪੰਜਾਬ ਚਾਹੇ ਦੇਸ਼ ਹੋਵੇ ਕੋਨੇ ਕੋਨੇ ਜਾ ਕੇ ਬਸਾਂ ਤੇ ਜਾ ਕੇ ਉਹ ਸਿੱਖ ਨੌਜਵਾਨਾਂ ਨੇ ਨਿਸਕਾਮ ਕੇਸ ਲੜੇ ਵਕਾਲਤ ਕੀਤੀ ਅਤੇ ਵਿਸ਼ੰਘਾਰਚ ਵੱਡਾ ਯੋਗਦਾਨ ਪਾਇਆ ਉਸ ਤੋਂ ਬਾਅਦ ਜਿਸ ਦਿਨ ਤੋਂ ਮੈਂਬਰ ਸਲੂਮਨੀ ਕਮੇਟੀ ਚਾਹੇ ਸਮੁੱਚੇ ਨਿਸਕਾਮ ਸੇਵਾਦਾਰ ਹੈ ਜੋ ਕੋਈ ਤਨਖਾਹ ਪੱਤਾ ਕੋਈ ਨਹੀਂ ਲੈਂਦੇ ਪਰ ਇਸੇ ਤਰ੍ਹਾਂ ਸਰਦਾਰ ਹਰਜਨ ਧਾਮੀ ਜੀ ਚਾਹੇ ਚੀਫ ਸੈਕਟਰੀ ਨੇ ਉਦੋਂ ਵੀ ਆਪ ਦੀ ਗੱਡੀ ਆਪਣਾ ਤੇਲ ਆਪਣਾ ਖਰਚਾ ਕੌਮ ਦੀ ਪੰਪਤੀ ਸੇਵਾ ਚਾਹੇ ਅੱਜ ਪ੍ਰਧਾਨ ਸ਼੍ਰੋਪਣੀ ਕਮੇਟੀ ਨੇ ਅੱਜ ਵੀ ਮੈਂ ਸਮਝਦਾ ਨਿਸਕਾਮ ਸੇਵਾ ਕਰ ਰਹੀ ਹੈ ਪਰ ਉਹਨਾਂ ਤੇ ਦੂਸਰਵਾਦੀ ਬਿਆਨਵਾਦੀ ਜਿਸ ਤਰ੍ਹਾਂ ਮੁੱਖ ਮੰਤਰੀ ਨੇ ਕੀਤੀ ਹੈ ਉਹ ਬਹੁਤ ਹੀ ਨਿੰਦਣਯੋਗ ਬਹੁਤ ਘਟੀਆ ਦਰਜੇ ਦੀ ਤੇ ਜੋ ਕਿਸੇ ਵੀ ਅਣਸਾਰ ਤੋਂ ਆਸ ਨਹੀਂ ਕੀਤੀ ਜਾ ਸਕਦੀ ਜੋ ਨਾ ਕਾਮਲ ਇੰਨਾ ਬਰਦਾਸ਼ਤਯੋਗ ਹੈ ਮੁੱਖ ਮੰਤਰੀ ਸਾਹਿਬ ਇੱਕ ਪਾਸੇ ਤੁਸੀਂ ਇਕਾਲਤਕ ਸਭ ਤੇ ਹੱਥ ਜੋੜ ਕੇ ਮੰਨ ਕੇ ਆਏ ਹੋ ਕਿ ਮੈਂ ਧਰਮ ਦਾ ਗਿਆਨ ਨਹੀਂ ਰੱਖਦਾ ਜੋ ਮੈਂ ਬਿਆਨਵਾਜੀ ਕਰ ਰਿਹਾ ਅੱਗੇ ਤੋਂ ਨਹੀਂ ਕਰੂੰਗਾ ਪਰ ਅੱਜ ਫੇਰ ਸਹਿਬ ਸ੍ਰੀ ਗੁਰਗਨ ਸਾਹਿਬ ਪ੍ਰਤੀ ਕਿਸ ਤਰ੍ਹਾਂ ਸੰਧਾਮਲੀ ਵਰਤੀ ਕਿ ਚੋਰੀ ਹੋਗੇ ਲਾਪਤਾ ਹੋਗੇ ਫੇਰ ਉਹੀ ਗੱਲਾਂ ਤੇ ਦੂਜੇ ਪਾਸੇ ਇੰਨਾ ਦੇ ਅੱਜ ਐਮਐਲਏ ਬਦ ਐਕਾਂ ਦਾ ਬੰਗੇ ਤੋਂ ਉਹ ਮੁੱਖ ਮੰਤਰੀ ਜੇ ਗੱਲਾਂ ਨੂੰ ਛੱਡਾ ਕੇ ਆਪਣੀ ਜੋ ਕਾਇਮ ਰੈਂਕ ਹੈ ਉਹ ਤੋਂ ਅਸਤੀਫਾ ਦਿੱਤਾ ਚੇਅਰਮੈਨੀ ਤੋਂ ਅਸਤੀਫਾ ਦਿੱਤਾ ਕਿਉਂ ਕਿ ਇਸ ਮੁੱਖ ਮੰਤਰੀ ਦੀਆਂ ਘਟੀਆ ਹਰਕਤਾਂ ਤੋਂ ਜਦੋਂ ਇਹਨਾਂ ਨੇ ਫੋਰਸਾਂ ਭੇਜ ਕੇ ਜਿਸ ਤਰ੍ਹਾਂ ਪਹਿਲਾਂ 84 ਵਿੱਚ ਇਦਰਾ ਗਾਦੀ ਨੇ ਫੌਜਾਂ ਭੇਜੀਆਂ ਸੀ ਤੇ ਹੁਣ ਸਾਡੇ ਮੁੱਖ ਮੰਤਰੀ ਕਿਸ ਤਰ੍ਹਾਂ ਫੋਰਸਾਂ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਤੇ ਚੜ੍ਹ ਰਿਹਾ ਮੁੱਖ ਦਫ਼ਤਰ ਦੇ ਵਿੱਚ ਸਭਾਬ ਚੰਡੀਗੜ੍ਹ ਅਤੇ ਖਾਸ ਕਿਸ ਤਰ੍ਹਾਂ ਬੇਤਵੀ ਸਾਡੇ ਗੁਰੂ ਸਾਹਿਬ ਦੀ ਕਰ ਰਿਹਾ ਕਿ ਸੱਚਖੰਡ ਸਾਹਿਬ ਦੀ ਤਲਾਸ਼ੀਆਂ ਕਰਨੀ ਸ਼ੁਰੂ ਕਰਤੀਏ ਬੰਦੇ ਨੇ ਆਪਣੇ ਉਹ ਜੋ ਸੱਟ ਭੇਜ ਕੇ ਜੈਂਡੇ ਦੇ ਵਿੱਚ ਕੋਈ ਵੀ ਗੁਰਸ਼ਕ ਬੰਦੇ ਨਹੀਂ ਹੈਗਾ ਮੈਂ ਸਮਝਦਾ ਜੇ ਤੁਹਾਨੂੰ ਲੋਕਾਂ ਨੇ ਸੱਤਾ ਦਿੱਤੀ ਹੈ ਪਾਵਰ ਦਿੱਤੀ ਹੈ ਉਹਦਾ ਇਹ ਮਤਵੰਤਾ ਨਹੀਂ ਕਿ ਸਾਡੇ ਗੁਰੂ ਦੀ ਸਾਡੇ ਸੱਚਖੰਡ ਦੀ ਤਲਾਸ਼ੀ ਕਰੋਗੇ ਤੁਸੀਂ ਤੇ ਨਾਲ ਜੋ ਗੁਰੂ ਸਾਹਿਬ ਨੇ ਸਾਨੂੰ ਮੀਰੀ ਤੀਰੀ ਦਾ ਸਿਧਾਂਤ ਦਿੱਤਾ ਹੈ ਤੇ ਅੱਜ ਤੁਸੀਂ ਉਸ ਤੇ ਵੀ ਸੱਟ ਮਾਰ ਰਹੇ ਹੋ ਉਸਦੇ ਵੀ ਚੋਟ ਮਾਰ ਰਹੇ ਹੋ ਕਿਉਂਕਿ ਸ਼ਰੋਮਣੀ ਕਮੇਟੀ ਪ੍ਰਧਾਨ ਮੈਂ ਸਮਝਦੇ ਹਾਂ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਂਚਾਈ ਮੁੱਖ ਮੰਤਰੀ ਸਾਹਿਬ ਅਧਿਆਸ ਪੜਾਓ ਕਿ ਜਦੋਂ ਮੁੱਖ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਜ਼ਾਦ ਕਰਾਈ ਹੋਂਚ ਲਿਆਂਦੀ ਤਾਂ ਸਾਡੇ ਬਜੁਰਗਾਂ ਨੇ ਬਡੇਰਿਆਂ ਨੇ ਇਹ ਮਹਿਸੂਸ ਕੀਤਾ ਕਿ ਇਹ ਜੱਥੇ ਵਾਸਤੇ ਮੰਡੀ ਵਾਸਤੇ ਹੁਣ ਆਪਾਂ ਇੱਕ ਟਿਕ ਠੜ ਬਣਾਈਏ ਸਰਾਏ ਵਿੱਚ ਇੱਕ ਪਾਰਟੀ ਬਣਾਈਏ ਜੀਦਾ ਨਾਂ ਸ਼ਰੋਮਣੀ ਅਕਾਲੀ ਦਲ ਜਿਸ ਦੀ ਗੱਲ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਕਰਦੇ ਐ ਇਹ ਕੋਈ ਅੱਜ ਨਹੀਂ ਕਰਦੇ 105 ਸਾਲ ਪੁਰਾਣਾ ਇਤਿਹਾਸ ਹੈ ਤੁਸੀਂ ਨਵੇਂ ਨਵੇਂ ਠੀਕ ਹੈ ਤੁਹਾਨੂੰ ਸੱਤਾ ਦਾ ਨਸ਼ਾ ਲੋਕਾਂ ਨੇ ਪਾਵਰ ਦਿੱਤੀ ਹੁਣ ਤੁਹਾਡੇ ਹੱਥੋਂ ਪਾਵਰ ਖੁੱਸ ਗਈ ਹੈ ਤੇ ਹੁਣ ਤੁਸੀਂ ਬਰਲਾਟ-ਤਰਲਾਟ ਕਰ ਰਹੇ ਹੋ ਜਦੋਂ ਕੋਈ ਇਨਸਾਨ ਡੁੱਬਦਾ ਹੁੰਦਾ ਹੈ ਤਾਂ ਹੱਥ ਪੈਰ ਮਾਰਦਾ ਹੈ ਤਾਂ ਤੁਸੀਂ ਹੁਣ ਡੁੱਬ ਰਹੇ ਹੋ ਤੁਹਾਡੀ ਬੇੜੀ ਨਹੀਂ ਐ ਡੁੱਬ ਰਹੀ ਹੈ ਤੁਹਾਡਾ ਜੁਲੀ ਬਿਸਤਰਾ ਲੋਕ ਸਤਾਈ ਚ ਗੋਲ ਕਰ ਰਹੇ ਐ ਤੁਹਾਡੇ ਕੋਲੇ ਇੰਟੈਲੀਜੈਂਸੀ ਹੈ ਸੀਏਟੀ ਹੈ ਤੁਹਾਨੂੰ ਪਤਾ ਲੱਗ ਗਿਆ ਕਿ ਲੋਕਪੰਥ ਨੂੰ ਚੌਂਬੜੀ ਅਕਾਲੀ ਦਰ ਨੂੰ ਲੈ ਕੇ ਆ ਰਹੇ ਐ ਤਈਆਂ ਤੁਸੀਂ ਇਹੋ ਜੇ ਬੈਲਡਵਾਜੀ ਕਰਕੇ ਮੀਰੀ ਕੁਰੇ ਸਿਧਾਂਤ ਤੇ ਸੱਟ ਮਾਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਹੋ ਪਰ ਦੂਜੇ ਪਾਸੇ ਚੀਫ ਖਾਲਸਾ ਦਵਾਨ ਵੀ ਪੰਥ ਦੀ ਜਥੇਬੰਦੀ ਹੈ ਤੇ ਜਿਹੜਾ ਐਮਐਲਏ ਜਿਹੜਾ ਪ੍ਰਧਾਨ ਐ ਖਸੋਸਾ ਚੀਫ ਖਾਲਸਾ ਦਵਾਨ ਦਾ ਉਹ ਤੁਹਾਡਾ ਐਮਐਲਏ ਜੀਦਰ ਸਾਹਿਬ ਤੇ ਤੁਸੀਂ ਮੰਤਰੀ ਵੀ ਬਣਾਇਆ ਚਲੋ ਸਿੱਖ ਹੋਣ ਕਰਕੇ ਉਹਨੂੰ ਲਾਤਾ ਤੁਸੀਂ ਕਿਹੜੀਆਂ ਗੱਲਾਂ ਕਰਦੇ ਆ ਮੈਂ ਸਮਝਦਾ ਮੰਤ ਭਾਗੀਆਂ ਨਹੀਂ ਕਰਨੀਆਂ ਚਾਹੀਦੀਆਂ ਸਿੱਖ ਕੌਮ ਖਾਲਸਾ ਪੰਥ ਕਦੇ ਵੀ ਬਰਦਾਸ਼ਤ ਨਹੀਂ ਕਰੂਗਾ ਤੇ ਆਉਣ ਵਾਲੀਆਂ ਇਲੈਕਸ਼ਨਾਂ ਦੇ 27 ਦੇ ਵਿੱਚ ਪੂਰੀ ਕੌਮ ਪੂਰੀ ਖਾਲਸਾ ਪੰਥ ਨੂੰ ਜੋ ਤੁਸੀਂ ਕਾਉਦੇ ਸੰਤ ਬੋਲ ਰਹੇ ਹੋ ਇਹ ਚੀਜ਼ ਦੇ ਰਹੇ ਆ ਇਹ ਯਾਦ ਰਹਿਣਗੇ ਤੇ ਲੋਕ ਤੁਹਾਡੇ ਤੋਂ ਬਦਲਾ ਰਹਿਣਗੇ ਸਿੱਖ ਕੌਮ ਦਾ ਹੀਰੋ ਹੈ ਨਾਈਟ ਹੈ ਸਰਦਾਰ ਰਜਿੰਦਰ ਸਿੰਘ ਧੰਮੀ ਜੋ ਬੜੀ ਨਿਸ਼ਕਾਮ ਸੇਵਾ ਨਿਭਾ ਰਹੇ ਆ ਤੇ ਪਾਰ ਦਸਤਾਂ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਚਲਾ ਰਹੇ ਹੈ ਚਾਹੇ ਸਮੁੱਚੇ ਪ੍ਰਧਾਨ ਸਾਹਿਬ ਜੀ ਸਤਕਾਰਯੋਗ ਨੇ ਸਮੇਂ-ਸਮੇਂ 'ਤੇ ਉਹਨਾਂ ਨੇ ਸਿਵਾਵਾਂ ਲੋਈਆਂ ਪਰ ਸਰਦਾਰ ਹਜਿੰਦਰ ਸਿੰਘ ਧੰਨ ਇੱਕ ਬਲੱਖਣ ਪ੍ਰਧਾਨ ਹਨ ਚਾਹੇ ਸਾਧਵੀ ਦੇ ਵਿੱਚ ਚਾਹੇ ਇਕਟਿਵਿਟੀ ਜਾਣਾ ਪਵੇ ਤੁਰ ਕੇ ਜਾਣਾ ਪਵੇ ਹਰ ਇੱਕ ਜਗ੍ਹਾ ਆਪ ਪਹੁੰਚ ਕੇ ਅੰਮ੍ਰਿਤ ਵੇਲੇ 2 ਵਜੇ ਉੱਠ ਕੇ ਇਸ਼ਨਾਨ ਕਰਕੇ ਨਿਤਨੇਮ ਕਰਕੇ ਫਿਰ ਆਪਣੇ ਦਿਨ ਦੀ ਸ਼ੁਰੂਆਤ ਕਰਦੇ ਆ ਮੁੱਖ ਮੰਤਰੀ ਸਾਹਿਬ ਚਹੇ ਰਾਤ ਨੂੰ 10 ਵਜੇ ਪੈਣ 11 ਵਜੇ ਪੈਣ 12 ਵਜੇ ਪੈਣ ਤਾਂ ਵੀ ਸਾਹਿਬ ਪਰ ਉਹਨਾਂ ਨੇ ਅਸੀਂ ਸਿਧਕ ਦੇਖਿਆ ਨਿਤਰੇਮ ਵੇਖਿਆ ਕਿ 2 ਵਜੇ ਉੱਠ ਕੇ ਇਸ਼ਨਾਨ ਕਰਕੇ ਨਿਤਰੇਮ ਕਰਨਾ ਇਹ ਉਹਨਾਂ ਦੀ ਇੱਕ ਦ੍ਰਿੜਤਾ ਹੈ ਗੁਰੂ ਪ੍ਰਤੀ ਜਵਾਬ ਦੇਈ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜੋ ਨਰੂ ਸੰਕਲਪ ਦਿੱਤਾ ਜੋ ਖਾਸਾ ਸਾਜਿਆ ਜੋ ਸਾਨੂੰ ਪੰਜ ਕਕਾਰਾਂ ਦਾ ਧਾਰਨੀ ਬਣਾਇਆ ਨਿਤਨੇਮ ਦਾ ਧਾਰਨੀ ਬਣਾਇਆ ਉਹ ਇਨ ਬਿਨ ਹਰ ਜਿੱਦ ਸੇ ਧਾਮੀ ਲਾਗੂ ਕਰਦੇ ਆ ਇਸੇ ਕਰਕੇ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤ ਨੇ ਸਿੱਖ ਨੇ ਤੁਹਾਡੇ ਬੰਗੂਣੀ ਤੁਹਾਡੇ ਚਿਹਰੇ ਤੋਂ ਨਜ਼ਰ ਆਉਂਦਾ ਹੈ ਕਿ ਤੁਸੀਂ ਕੀ ਹੋ ਤੁਹਾਡੇ ਹਾਵ ਭਾਵ ਤੋਂ ਨਜ਼ਰ ਆਉਂਦਾ ਹੈ ਕਿ ਤੁਸੀਂ ਕੀ ਹੋ ਪਰ ਅਫਸੋਸ ਉਸ ਗੁਰਸਿੱਖ ਤੇ ਚਿਕਰ ਫਿੱਟ ਰਹੇ ਹੋ ਜਿਨ੍ਹਾਂ ਨੇ ਕਦੇ ਵੀ ਤੁਹਾਨੂੰ ਜਾਂ ਕਿਸੇ ਨੂੰ ਕੌੜਾ ਸ਼ਬਦ ਨਹੀਂ ਬੋਲਿਆ ਇਹ ਗੁਰਸਿੱਖੀ ਦੀ ਨਿਸ਼ਾਨੀ ਹੈ ਇਹ ਨਿਮਰਤਾ ਦੀ ਨਿਸ਼ਾਨੀ ਹੈ ਇਹ ਗੁਰਗੋਬਿੰਦ ਸਿੰਘ ਮਹਾਰਾਜ ਦੇ ਪੁੱਤ ਹੋਣ ਦੀ ਨਿਸ਼ਾਨੀ ਹੈ ਤੇ ਤੁਸੀਂ ਹੰਕਾਰ ਚ ਦਿੱਲੀ ਦੇ ਥਾਪੜੇ ਤੇ ਕੇਜਰੀਆ ਦੇ ਥਾਪੜੇ ਤੇ ਕਿਸ ਤਰ੍ਹਾਂ ਸਾਡੀ ਸੰਸਥਾ ਨੂੰ ਬਦਨਾਮ ਕਰ ਰਹੇ ਹੋ ਭੱਦੇ ਸ਼ਬਦ ਬੋਲ ਰਹੇ ਹੋ ਮੰਦੇ ਸ਼ਬਦ ਬੋਲ ਰਹੇ ਹੋ ਮੈਂ ਸਮਝਦਾ ਜਿੰਨੀ ਇਹ ਸ਼ਬਦਾਂ ਦੀ ਤੁਹਾਡੀ ਨਿੰਦਿਆ ਕੀਤੀ ਜਾਵੇ ਉਨੀ ਥੋੜੀ ਹੈ ਇਹ ਸੱਤਾ ਇਹ ਪਾਵਰ ਹਮੇਸ਼ਾ ਨਹੀਂ ਰਹਿੰਦੀ ਹੁੰਦੀ ਤੁਹਾਨੂੰ ਵੀ ਪਤਾ ਹੈ ਕਿ ਥੋੜੇ ਦਿਨ ਰਹਿ ਗਏ ਮਹੀਨੇ ਰਹਿ ਗਏ ਇਸੇ ਤਰ੍ਹਾਂ ਤੁਸੀਂ ਜੋ ਕੌਮ ਦਾ ਪੰਥ ਦਾ ਨਿਸ਼ਾਨ ਤੁਹਾਨੂੰ ਹੋਇਆ ਵੀ ਮੈਂ ਕਰਦਿਆ ਤਾਂ ਕਿ ਦਿੱਲੀ ਤਖਤ ਮੈਨੂੰ ਫੇਰ ਵੀ ਜਦੋਂ ਲੋਕਾਂ ਨੇ ਮੈਨੂੰ ਤਕਾੜਤਾ ਲੋਕਾਂ ਨੇ ਮੈਨੂੰ ਲਾਤਾਂ ਉਸ ਤੋਂ ਬਾਅਦ ਵੀ ਦਿੱਲੀ ਮੈਨੂੰ ਨਵਾਬੀਆਂ ਦੇਵੇ ਮੈਨੂੰ ਆਸ਼ੀਰਵਾਦ ਦੇਵੇ ਮੈਨੂੰ ਸਕਿਉਰਟੀਆਂ ਦੇਵੇ ਤਾਂ ਤਾਈਓ ਐਸੇ ਕਰਕੇ ਤੁਸੀਂ ਬੰਤ ਨੂੰ ਕੌਮ ਦਾ ਢਾਲਾ ਰਹੇ ਹੋ ਬੰਤ ਤੇ ਕੌਮ ਦੇ ਸਿਧਾਂਤ ਹੈ ਮੇਰੀ ਵੀ ਦਾ ਸਿਧਾਂਤ ਹੈ ਉਸ ਨੂੰ ਚੈਲੰਜ ਕਰ ਰਹੇ ਹੋ ਅਤੇ ਸਾਡੀ ਸਿਹਤਾਰਜੋਗ ਸਖਸ਼ੀਅਤਤਾ ਬਾਰੇ ਮੰਨਤ ਚੰਗਾ ਬੋਲ ਰਹੇ ਹੋ ਜੋ ਨਹੀਂ ਬੋਲਣਾ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ